ਨਿੱਕਾ ਸਿੱਧੂ ਜਿਵੇਂ ਜਿਵੇਂ ਵੱਡਾ ਹੋ ਰਿਹਾ ਹੈ, ਮਾਤਾ ਪਿਤਾ ਵੱਲੋਂ ਉਸ ਨੂੰ ਬਹੁਤ ਹੀ ਸੋਹਣੇ ਸੋਹਣੇ ਐਡੀਕੇਟਸ ਦਿੱਤੇ ਜਾ ਰਹੇ ਹਨ। ਨਿੱਕੇ ਸਿੱਧੂ ਦੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਨਿੱਕਾ ਸਿੱਧੂ ਛੋਟੇ ਬੱਚਿਆਂ ਨੂੰ ਹੱਥ ਮਿਲਾ ਕੇ ਮਿਲ ਰਿਹਾ ਹੈ ਅਤੇ ਜਦੋਂ ਉਸ ਨੂੰ ਟੱਚ ਕਰਦੇ ਹਨ ਤਾਂ ਆਪਣਾ ਹੱਥ ਪਿੱਛੇ ਕਰ ਲੈਂਦਾ ਹੈ। ਨਿੱਕਾ ਸਿੱਧੂ ਇੱਥੇ ਵੀ ਸ਼ੈਤਾਨੀਆਂ ਕਰਨੋਂ ਬਾਜ਼ ਨਹੀਂ ਆ ਰਿਹਾ। ਨਿੱਕੇ ਸਿੱਧੂ ਦੀਆਂ ਵੀਡੀਓਜ਼ ਦੇਖਣ ਵਾਸਤੇ ਲੋਕ ਤਰਸਦੇ ਹਨ। ਇਹ ਪਿਆਰਾ ਜਿਹਾ ਗੋਲੂ ਮੋਲੂ ਨਿੱਕਾ ਸਿੱਧੂ ਸਾਰਿਆਂ ਦੀ ਜਿੰਦ ਜਾਨ ਬਣਿਆ ਹੋਇਆ ਹੈ। ਲੋਕੀ ਕਮੈਂਟਾਂ ਵਿੱਚ ਨਿੱਕੇ ਸਿੱਧੂ ਨੂੰ ਬਹੁਤ ਹੀ ਪਿਆਰੇ ਪਿਆਰੇ ਨਾਮਾਂ ਦੇ ਨਾਲ ਬੁਲਾਉਂਦੇ ਹਨ। ਲੋਕੀ ਨਿੱਕਾ ਸਿੱਧੂ ਨੂੰ ਆਪਣੇ ਬੱਚਿਆਂ ਵਾਂਗ ਹੀ ਸਮਝਦੇ ਹਨ ਅਤੇ ਨਿੱਕੇ ਸਿੱਧੂ ਦੀ ਤੰਦਰੁਸਤੀ ਲਈ ਅਕਸਰ ਦੁਆਵਾਂ ਕਰਦੇ ਹਨ। ਅਗਰ ਤੁਸੀਂ ਵੀ ਨਿੱਕਾ ਸਿੱਧੂ ਨੂੰ ਪਿਆਰ ਕਰਦੇ ਹੋ ਤਾਂ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਤੁਹਾਨੂੰ ਦੱਸ ਦਈਏ ਕਿ ਨਿੱਕਾ ਸਿੱਧੂ ਜਿਵੇਂ ਜਿਵੇਂ ਵੱਡਾ ਹੋ ਰਿਹਾ ਹੈ, ਤਿਉਂ-ਤਿਉਂ ਉਹ ਵਧੀਆ ਵਧੀਆ ਐਡੀਕੇਟਸ ਦੇ ਨਾਲ ਆਪਣੇ ਬਾਪੂ ਜੀ ਨਾਲ ਜ਼ਿਆਦਾ ਰਹਿਣਾ ਪਸੰਦ ਕਰਦਾ ਹੈ। ਨਿੱਕਾ ਸਿੱਧੂ ਆਪਣੇ ਬਾਪੂ ਜੀ ਤੋਂ ਸਾਰਾ ਕੁਝ ਸਿੱਖ ਰਿਹਾ ਹੈ। ਅਕਸਰ ਨਿੱਕੇ ਸਿੱਧੂ ਨੂੰ ਮਾਤਾ ਚਰਨ ਕੌਰ ਨਾਲੋਂ ਬਾਪੂ ਜੀ ਨਾਲ ਜ਼ਿਆਦਾ ਦੇਖਿਆ ਜਾਂਦਾ ਹੈ। ਧੰਨਵਾਦ।